ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਥਾਰਾ ਗੱਲਾਂ ਗਲਾਕੜ ਪਰਮਜੀਤ ਲਾਡਾ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਕਰ ਰਿਹਾ ਸਾਰਿਆਂ ਦਾ ਨਿੱਘਾ ਸਵਾਗਤ। ਯੋ ਬੜੀ ਖਬਰ ਨਿਕਲ ਕੇ ਆਈ ਵੀਰ, ਪੰਜਾਬ ਕਾ ਰਾਜਪਾਲ ਗੁਲਾਬ ਚੰਦ ਕਟਾਰੀਆ ਯੋ ਹੋ ਗਿਆ ਢੀਲਾ ਔਰ ਇਸੇ ਇਸ ਨੂੰ ਉਦੈਪੁਰ ਕੇ ਹਸਪਤਾਲ ਦੇ ਵਿੱਚ ਮੈਂ ਜਾ ਕੇ ਕਰਾਇਆ ਭਰਤੀ। ਯੋ ਵੀਰ ਮੈਂ ਤੁਹਾਨੂੰ ਦੱਸ ਦਿਆਂ ਵੀ ਗੁਲਾਬ ਚੰਦ ਕਟਾਰੀਆ ਇਹ ਥੋੜੇ ਦਿਨ ਪਹਿਲਾਂ ਹੀ ਇਸ ਨੂੰ ਲਾਇਆ ਵੀਰ ਉੱਥਾ ਪੰਜਾਬ ਕੇ ਵਿੱਚ, ਪਤਾ ਨਹੀਂ ਇਸ ਨੂੰ ਹੋਇਆ ਕਿਆ ਕਿਆ ਨਹੀਂ ਵੀਰ। ਪੰਜਾਬ ਦਾ ਰਾਜਪਾਲ ਇਸ ਨੂੰ ਕਹਿ ਰਹੇ ਬੇਚੈਨੀ ਕੀ ਸ਼ਿਕਾਇਤ ਹੋ ਗਈ। ਇਸ ਤੇ ਬਾਅਦ ਰਾਤ ਨੂੰ ਕਹੇ ਕਰ ਕਾ ਯੂ ਪਤਾ ਨਹੀਂ ਟੈਂਪੂ ਕਰਿਆ ਕਿਆ ਕਰਿਆ ਨਹੀਂ, ਟੈਂਪੂ ਸਕੂਟਰ ਕਿਆ ਕਿਆ ਕਰ ਕਾ ਲੈ ਗਏ ਇਸ ਨੂੰ ਉਦੈਪੁਰ ਹਸਪਤਾਲ ਕੇ ਵਿੱਚ। ਉੱਥਾ ਜਾ ਕੇ ਵੀਰ ਇਸ ਨੂੰ ਜਮਾ ਭਰਤੀ ਕਰਾਇਆ ਔਰ ਫਿਰ ਸੂਤਰਾਂ ਨੇ ਦੱਸਿਆ ਵੀ ਟੈਸਟ ਟੂਸਟ ਕਰੇ ਡਾਕਟਰਾਂ ਨੇ, ਬਹੁਤ ਸਵੇਰ ਤੱਕ ਲਗੇ ਰਹੇ ਔਰ ਹਸਪਤਾਲ ਤੇ ਕਹਿ ਰਹੇ ਫਿਰ ਇਸ ਨੂੰ ਦੇਤੀ ਛੁੱਟੀ ਔਰ ਫਿਰ ਇਸ ਨੂੰ ਫਿਰ ਉਸਕੇ ਆਪਣੇ ਸ਼ਹਿਰ ਉਦੈਪੁਰ ਕੇ ਵਿੱਚ ਘਰਾਂ ਭੇਜ ਦਿਆ। ਇਹ ਦੱਸ ਕਹਿਣੇ ਵਾਲੇ ਤਾਂ ਇਹੋ ਕਹੇ ਵੀ ਰਾਜਪਾਲ ਸਾਹਿਬ ਨੂੰ ਘਰ ਘਰ ਕੀ ਯਾਦ ਆ ਰਹੀ ਥੀ, ਅਗਲੇ ਲੰਘ ਗਏ, ਢਿੱਲਾ ਹੋਇਆ, ਬੇਚੈਨੀ ਹੋ ਗਈ ਔਰ ਉਦੈਪੁਰ ਲੈ ਕੇ ਗਏ। ਦੇਖੋ ਚੰਡੀਗੜ੍ਹ ਪੀਜੀਆਈ ਵੀ ਪੈ ਰਿਹਾ ਉੱਥਾ ਵੀ, ਪਰ ਚਲੋ ਸਿਆਣਾ ਬੰਦਾ ਵੀਰ, ਤਾਂ ਹੀ ਵੀਰੇ ਉਹ ਜਿਹੜੇ ਸਿਆਣੇ ਹੋ ਜਾਣਾ ਫਿਰ ਇਹਨਾਂ ਨੂੰ ਰਾਜਪਾਲ ਲਾ ਤਿਆ, ਕਿਸੇ ਪ੍ਰਦੇਸ਼ ਕੇ ਵਿੱਚ ਕੋਈ ਬੜਾ ਅਹੁਦਾ ਦੇ ਤਿਆ, ਮਤਲਬ ਉਸ ਹਿਸਾਬ ਕਰ। ਪਰ ਕਟਾਰੀਆ ਸਾਹਿਬ ਇਹ ਮਤਲਬ ਇਸ ਤੋਂ ਪਹਿਲਾਂ ਬਨਵਾਰੀ ਲਾਲ ਇਸ ਨੂੰ ਲਾਇਆ ਵਾ ਤਾਂ ਇਸਕੀ ਤਾਂ ਵਿਚਾਰੇ ਕੀ ਯੋ ਕਹਿ ਲਓ ਵੀ ਭਗਵੰਤ ਮਾਨ ਗੈਲ ਬਣੀ ਹੋਈ ਨਹੀਂ ਬਹੁਤ ਟਾਈਮ। ਯੋ ਭਗਵੰਤ ਮਾਨ ਗੈਲ ਇਨਕਾ ਕਾਟੋ ਕਲੇ ਸੁਣਦਾ ਰਿਹਾ। ਭਗਵੰਤ ਮਾਨ ਕਹੇ ਕਰਤਾ ਬਨਵਾਰੀ ਲਾਲ ਪੁਰੋਹਿਤ ਮਾਰੀ ਸੁਣਦਾ ਨਹੀਂ। ਔਰ ਉਧਰ ਸ਼੍ਰੋਮਣੀ ਅਕਾਲੀ ਦਲ ਕਾ ਯੋ ਸੁਖਬੀਰ ਬਾਦਲ ਕਾ ਰਿਸ਼ਤੇਦਾਰ ਬਿਕਰਮ ਮਜੀਠੀਆ, ਯੋ ਕਦੇ ਨਾ ਕਦੇ ਥੋੜੇ ਦਿਨਾਂ ਬਾਅਦ ਕੋਈ ਨਾ ਕੋਈ ਇਸ ਤਰ੍ਹਾਂ ਕੀ ਕਿਸੇ ਲੀਡਰ ਕੀ, ਕਿਸੇ ਮੰਤਰੀ ਕੀ, ਝਾੜੂ ਵਾਲਿਆਂ ਕੀ ਕੋਈ ਅਸ਼ਲੀਲ ਵੀਡੀਓ, ਕੋਈ ਕਿਸ ਤਰ੍ਹਾਂ ਕੀ ਪੁੱਠੀ ਸਿੱਧੀ ਵੀਡੀਓ ਬਨਵਾਰੀ ਲਾਲ ਪੁਰੋਹਿਤ ਵਾ ਭੇਜ ਦੇ ਕਰੇ। ਵਿਚਾਰਾ ਸਿਆਣਾ ਬਿਆਣਾ, ਕਿਹੜੀ ਉਮਰ, ਇਹ ਲੀਡਰ ਚਾਕਾ, ਇਹ ਤਾਂ ਲੀਡਰਾਂ ਤੋਂ ਸ਼ਰਮ ਹੈ ਨਹੀਂ। ਇਹ ਵਿਚਾਰਾ ਵਾ ਸਿਆਣਾ ਬਿਆਣਾ ਕਿਆ ਕਰੇ, ਉਸਨੂੰ ਦੇਖਣੀ ਪੈਂਦੀ ਸੀ ਵਿਚਾਰੇ ਨੂੰ ਵੀ ਇਹ ਕਿਆ ਹੋ ਰਿਹਾ।
ਕਦੇ किसी की भेज दे करता, ਕਦੇ किसी की, वो मतलब बिक्रम मजीठिया की बात कर रहा ਵੀਰ ਮੈਂ। और बिक्रम मजीठिया ਚੱਕਾ मतलब कह लो भी उनकी ਸਾਰੀਆਂ ਫੋਟੋਆਂ मतलब था भेज दे करता उस वक्त। ये बात हो गया बेला, उसने वो तो छुट्टी लेकर चला गया ਵੀਰ। ਇਬ ਗੁਲਾਬ ਚੰਦ ਕਟਾਰੀਏ ਨੂੰ ਉੱਥਾ ਲਾ ਦਿਆ ਕਿ ਵੀ ਤੂੰ ਉਰਾ ਵੀਰ। ਫਿਰ ਇਸ ਨੂੰ ਉੱਥਾ ਫਿੱਟ ਕਰਤਿਆ ਵੀਰ। ਇਹ ਢਿੱਲਾ ਹੋ ਗਿਆ ਦਾ ਸਰੀਰ ਮਾ ਕਹੇ ਪਤਾ ਨਹੀਂ ਕੀ ਹਲਚਲ ਹੋਈ ਵੀਰ। ਇਸ ਕਰਕਾ ਵੀਰ ਫਿਰ ਕਹਿ ਲਓ ਵੀ ਇਸ ਨੂੰ ਉੱਧਰ ਭੇਜਿਆ ਵੀਰ ਉਦੈਪੁਰ, ਉੱਥਾ ਫਿਰ ਘਰਾਂ ਆਇਆ, ਇਹ ਘਰਾਂ ਰਹੇਗਾ, ਪਤਾ ਨਹੀਂ ਕਿਤਨੇ ਦਿਨ ਬਾਅਦ ਜਾਏਗਾ। और हिडनबर्ग की बात करा, पंजाब कांग्रेस ने केंद्र सरकार के खिलाफ बड़ा रोस प्रदर्शन कराया ਵੀਰ। यो देख लो जिस तरह ट्रक के ਵਿੱਚ ਮੈਂ ਤੂੜੀ ਤੁੰਨੇ ਕਰਾਣਾ, यो इस तरह ਤੁੰਨ ਤੁੰਨ ਕੇ ਇਹਨਾਂ ਨੇ ਚੱਕ ਅੰਦਰ ਦੇ ਸਾਰੇ ਕਾਂਗਰਸ ਕੇ। ਰਾਜ ਸਭਾ ਕੇ ਵਿੱਚ ਮੈਂ ਮਾਰਚ ਕਰਦੇ ਯੋ ਪਾਰਟੀ ਕੇ ਵਰਕਰ, ਇਹਨਾਂ ਗੈਲ ਖੁੱਚ ਧੂ ਹੋਈ ਪੁਲਿਸ ਵਾਲਿਆਂ ਨੇ। ਯੋ ਜਿਹੜਾ ਗਿੱਦੜ ਵਾਹਿਆ ਯੋ ਰਾਜਾ ਵੜਿੰਗ ਔਰ ਹੋਰ ਬੰਦੇ ਚੱਕਾ ਬੱਸਾਂ ਕੇ ਅੰਦਰ ਮਾਰੇ ਤੁੰਨ ਤੁੰਨ ਕਾ ਵੀਰ। ਅਮਰੀਕੀ ਯੋ ਕਹਿ ਲੋ ਵੀਰ ਸ਼ਾਰਟ ਸੈਲਰ ਸੈਲਰ ਹਿੰਡਨਬਰਗ ਕੀ ਰਿਪੋਰਟ ਕੇ ਮੁਤਾਬਕ ਸੇਬੀ ਮੁਖੀ ਮਾਧਵੀ ਪੁਰੀ ਬੁੱਧ ਬੁੱਚ ਕੇ ਅਸਤੀਫੇ ਤੇ ਅਡਾਨੀ ਘੁਟਾਲੇ ਕੇ ਵਿੱਚ ਮਾਂ ਜੇਪੀਸੀ ਕੀ ਜਾਂਚ ਕੀ ਮੰਗ ਕਰ ਰਹੇ ਪੰਜਾਬ ਕਾਂਗਰਸ ਕੇ ਪ੍ਰਧਾਨ ਲੁਧਿਆਣੇ ਤੇ ਸੰਸਦ ਮੈਂਬਰ ਅਮਰਿੰਦਰ ਰਾਜਾ ਵੜਿੰਗ। ਇਹ ਮਤਲਬ ਕਹਿ ਜਾਂਚ ਕੀ ਮੰਗ ਕਰ ਰਹੇ ਵੀਰ। ਇਸ ਕਰਕੇ ਪਾਰਟੀ ਵਰਕਰ ਉੱਥਾ ਚੰਡੀਗੜ੍ਹ ਨਾ ਸੈਕਟਰ ਸਤਾਰਾਂ ਪੰਜਾਬ ਭਵਨ ਤੇ ਬਾਹਰ ਰੋਸ ਪ੍ਰਦਰਸ਼ਨ ਕਰਿਆ। ਕਾਂਗਰਸੀਆਂ ਨੇ ਪ੍ਰਦਰਸ਼ਨ ਕਰਦੇ ਪੰਜਾਬ ਭਵਨ ਵੱਲ ਪੈਦਲ ਮਾਰਚ ਸ਼ੁਰੂ ਕਰਤੇ ਆ ਵੀਰ ਪੰਜਾਬ ਰਾਜ ਭਵਨ ਕੇ ਤਰਫ। ਔਰ ਚੰਡੀਗੜ੍ਹ ਪੁਲਿਸ ਵਾਲਿਆਂ ਨੇ ਵੀ ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਵੀ ਉਹ ਤਾਂ ਕਾਇਮ ਹੀ ਰਹਾ ਚੰਡੀਗੜ੍ਹ ਪੁਲਿਸ ਵਾਲੇ ਵੀਰ। ਇਹਨਾਂ ਨੇ ਕਿਆ ਕਰਿਆ, ਇਹਨਾਂ ਨੇ ਦੂਰੇ ਜਾ ਕੇ ਘੇਰਾ ਪਾ ਲਿਆ ਸਾਰੇ ਕਾਂਗਰਸੀਆਂ ਨੂੰ। ਉੱਥਾ ਵੀਰ ਖਿੱਚਾ ਧੂੰ ਚੱਕ ਚੱਕਾ ਦਿਉ ਮਾਰੇ ਅੰਦਰ ਗੱਡੀ ਗਏ। ਸੈਂਕੜੇ ਕਾਂਗਰਸੀ ਆਗੂ ਇਹਨਾਂ ਨੇ ਚੱਕਾ ਲਏ ਅੰਦਰ ਗੱਡੀ ਹਿਰਾਸਤ ਮਾ ਦੇ ਸਾਰੇ ਵੀਰ। ਔਰ ਇਸਕੇ ਵਿੱਚ ਮਾ ਫਿਰ ਉਹ ਮਤਲਬ ਚੱਕ ਤੋਂ ਜ਼ੋਰ ਜ਼ੋਰ ਜਿਹਾ ਲਾ ਕੇ ਲੈ ਗਏ ਥਾਣਿਆਂ ਮਾ, ਉੱਥਾ ਜਾ ਕੇ ਬੰਦ ਕਰਤੇ ਵੀਰ। ਫਿਰ ਜਦ ਕੰਮ ਜਾ ਹੋਇਆ ਢੀਲਾ, ਲਗੇ ਮੱਛਰ ਜੇ ਲੜਨ ਨਾ ਗਏ, ਬਸ ਫਿਰ ਛੱਡਤਿਆ ਸ਼ਾਮ ਨੂੰ ਸਾਰਿਆਂ ਨੂੰ, ਕਰੇ ਜਾਓ ਵੀ ਵੀ ਘਰਾਂ ਨੂੰ ਜਾਓ। ਬਸ ਠੰਡੇ ਜਿਹੇ ਹੋ ਕੇ ਆ ਗਏ ਵੀ ਸਾਰੇ ਘਰਾਂ ਨੂੰ। ਫਿਰ ਉੱਥਾ ਚਲੇ ਗਏ ਫਿਰ ਘਰਾਂ ਨੂੰ ਵੀ ਸ਼ਾਮ ਨੂੰ ਛੱਡਤੇ। ਖਿੱਚ ਤੂੰ ਕਰਗਾ ਕਾਂਗਰਸੀ ਆਗੂ ਮਾਮੂਲੀ ਸੱਟਾਂ ਮਿਲ ਗਈਆਂ। ਰਾਜਾ ਵੜਿੰਗ ਕਹਿ ਰਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦੇਸ਼ ਕੇ ਵਿੱਚ ਮਾਂ ਭ੍ਰਿਸ਼ਟਾਚਾਰ ਮੁਖੀ ਸੰਵੇਦਨਸ਼ੀਲ ਦਿਖਾਈ। ਕੇਂਦਰ ਸਰਕਾਰ ਕਾ ਹਿੰਡਨਬਰਗ ਕੀ ਰਿਪੋਰਟ ਕੇ ਵਿੱਚ ਮਾਂ ਸੇਬੀ ਚੇਅਰਪਰਸਨ ਕਾ ਹੈ ਅਡਾਨੀ ਸਮੂਹ ਕੇ ਆਰਥਿਕ ਲਾਭ ਪਹੁੰਚਾਉਣ ਵਾਸਤੇ ਬੜਾ ਘੁਟਾਲਾ ਔਰ ਇਸਕੀ ਜਾਂਚ ਕਾ ਕਰਾਓ ਵੀਰ। ਪਤਾ ਫੇਰ ਲੱਗਿਆ ਕੌਣ ਕਿੱਧਰ ਨੂੰ ਕਿਹੜੀ ਮੋਰੀ ਨੂੰ ਪੈਸੇ ਕੱਢ ਰਿਹਾ, ਕਿੱਧਰ ਨੂੰ ਪਾ ਰਿਹਾ।
ਔਰ ਵੀਰ ਕਹਿ ਲਓ ਵੀ ਇਸਕੇ ਵਿੱਚ ਮਾ ਹਿੰਡਨਬਰਗ ਰਿਸਰਚ ਕੇ ਯੋ ਮੌਰੀਸ਼ਸ ਕੇ ਵਿੱਚ ਮਾ ਵਿਨੋਦ ਅਡਾਨੀ ਕੀ ਮਲਕੀਅਤ ਵਾਲੀਆਂ ਅਠੱਤੀ ਇਸ ਤਰ੍ਹਾਂ ਦੀਆਂ ਕੰਪਨੀਆਂ ਜਨਤਕ ਔਰ ਯੋ ਜਨਤਕ ਕਰਿਆ, ਜਿਸਕੇ ਵਿੱਚ ਮਾ ਯੂਏਈ ਯੋ ਉਧਰ ਦਾ ਯੋ ਦੁਬਈ ਵਾਲੇ ਪਾਸਾ ਕਹਿ ਲਿਓ ਵੀਰ, ਉਧਰਲੇ ਪਾਸੇ ਸਿੰਗਾਪੁਰ, ਸਾਈਪਰਸ ਕੇ ਵਿੱਚ ਮਾ ਯੋ ਕੰਪਨੀਆਂ ਵੀਰ ਔਰ ਯੋ ਬਾਜ਼ਾਰ ਮਾ ਬਹੁਤ ਕਹਾ ਕੰਮ ਚੱਕ ਰਹੀਆਂ ਵੀਰ ਫੱਟੇ। ਔਰ ਪਟਿਆਲੇ ਦੇ ਸਾਂਸਦ ਮਾ ਤਾਂ ਯੋ ਧਰਮਵੀਰ ਗਾਂਧੀ ਵੀ ਗਿਆ ਤਾ ਵੀਰ ਉੱਥਾ, ਰਾਣਾ ਗੁਰਜੀਤ ਉੱਥਾ ਯੋ ਸ਼ੂਗਰ ਮਿਲ ਵਾਲਾ, ਮੁਹੰਮਦ ਸਦੀਕ ਵੀ ਗਿਆ ਤਾ ਵੀਰ ਉੱਥਾ, ਮਤਲਬ ਤੁੰਬੀ ਤੋਂ ਨਹੀਂ ਖੈਰ ਬਜਾਈ ਉਸਨੇ। ਸੁਖਪਾਲ ਖਹਿਰਾ ਵੀ ਗਿਆ ਤਾ ਵੀਰ, ਹਰਵਿੰਦਰ ਲਾਡੀ, ਜਸਵੀਰ ਲਾਡੀ ਬਾਈ ਜੀ ਦਾ ਰੇਤੇ ਵਾਲਾ ਰੌਲਾ ਪੈ ਗਿਆ ਤਾ ਪਿੱਛੇ ਜੇ, ਜਸਮੀਰ ਗਿੱਲ, ਸਿਮਰਜੀਤ ਬੈਂਸ ਜਿਸ ਨੇ ਉਹ ਵੀਡੀਓ ਕੱਢ ਕੇ ਦੱਸੀ ਦੀ ਕਹਾ ਯੋ ਬੇਅੰਤ ਕਾ ਪੋਤਾ ਮੈਨੂੰ ਇਤਨਾ ਕਹਿ ਰਿਹਾ। ਹਰਮਿੰਦਰ ਗਿੱਲ, ਬਲਵੀਰ ਸਿੱਧੂ ਖੈੜ ਵਾਲਾ, ਇਸ ਨੂੰ ਵਿਚਾਰੇ ਨੂੰ ਸਮਝ ਨਹੀਂ ਆਈ ਵੀ ਟਿਕਟ ਖੈੜ ਮਾ ਤੇ ਝਾੜੂ ਤੇ ਲੈਣੀ ਕਿ ਕਾਂਗਰਸ ਤੇ। ਕੁਲਜੀਤ ਨਾਗਰਾ ਵੀ ਬਹੁਤ ਵੀ ਉਹ ਯਾਦ ਹੋਣਾ ਤੁਹਾਨੂੰ, ਗੁਰਕਰ ਗੁਰਕੀਰਤ ਕੋਟਲੀ, ਰਾਣਾ ਕੇਪੀ, ਹਰਪ੍ਰਤਾਪ ਸਿੰਘ ਅਜਨਾਲਾ, ਲਖਵਿੰਦਰ ਲੱਖਾ, ਹੋਰ ਬਹੁਤ ਵੀਰ। ਵੈਦ ਵੀ ਗਿਆ ਤਾਂ ਜਿਹੜਾ ਕਹਿ ਰਿਹਾ ਤਾ ਕਹੇ ਵੀਰ ਐਮ ਐਲ ਏ ਕੀ ਤਨਖਾਹ ਕੇ ਪਰ ਕੈਂਚੀ ਨਾ ਫੇਰੋ, ਇਹਨਾਂ ਤੋਂ ਪੈਸੇ ਨਹੀਂ ਬਣਦੇ ਵਿਚਾਰਿਆਂ ਨੂੰ, ਇਸ ਤਰ੍ਹਾਂ ਦਾ ਰੌਲਾ ਜੀ ਇਸਕਾ ਵੀ ਰਿਹਾ ਪਿੱਛੇ ਤੇ। ਔਰ ਇਹ ਸਾਰੇ ਵੀਰ ਉੱਥਾ ਜਾ ਕੇ ਇਹਨਾਂ ਨੇ ਧਰਨਾ ਧੁਰਨਾ ਦਿਆ, ਪਰ ਸ਼ਾਮ ਨੂੰ ਗਿਆ ਛੱਡ ਤੇ ਵੀਰ। ਔਰ ਉੱਥਾ ਕਹਿ ਰਹੇ ਵੀ ਇਹ ਪੁਰਾਣੇ ਜਿਹੜੀਆਂ ਗੱਡੀਆਂ ਪੰਜਾਬ ਵਿੱਚ ਇਨਕਾ ਗ੍ਰੀਨ ਟੈਕਸ ਲਾਵੇਂਗੇ ਇਹਨਾਂ ਕੇ ਉੱਪਰ, ਕਹੇ ਤਿਆਰੀ ਖਿੱਚ ਲਈ ਇਹਨਾਂ ਨੇ। ਔਰ ਕਹਿ ਰਹੇ ਵੀਰ ਸੂਬਾ ਸਰਕਾਰ ਮੋਟਰ ਵਹੀਕਲ ਐਕਟ ਕੇ ਵਿੱਚੋਂ ਵਾਧਾ ਸੌ ਕਰੋੜ ਦੀ ਆਮਦਨ ਦਾ ਟੀਚਾ ਰੱਖਿਆ ਵੀ ਕਿਆ ਕਰਾਂ ਭਗਵੰਤ ਮਾਨ ਨੇ ਵੀ ਅੱਗਾ ਹਜ਼ਾਰ ਹਜ਼ਾਰ ਜਨਾਨੀਆਂ ਨੂੰ ਦੇਣਾ। ਖਰਚੇ ਹੋਵਾਂ ਵੀ ਸਰਕਾਰਾਂ ਕੇ ਤੋਂ ਇਹ ਤਾਂ ਮੂੰਹ ਹਿਲਾ ਕੇ ਕਹਿ ਦਿਆਂ ਵੀ ਕਰ ਦੋ ਐਲਾਨ, ਪੈਸੇ ਕਿੱਥੇ ਤੇ ਲਿਆਣੇ ਵੀ ਇਹਨਾਂ ਨੇ। ਇਹ ਵੀ ਇਹਨਾਂ ਨੇ ਲੋਕਾਂ ਕੀ ਜੇਬਾਂ ਮਤੀ ਕੱਢਣੇ ਵੀਰ, ਬੰਦਿਆਂ ਦੇ ਲੇਗਾ ਤੀਵੀਆਂ ਨੂੰ ਦੇ ਦੇਣੇ ਇਹਨਾਂ ਨੇ। ਉੱਥੇ ਤੀਵੀਆਂ ਨੂੰ ਦਵੇਂਗੇ ਵੀਰ। ਪੰਜਾਬ ਸਰਕਾਰ ਨੇ ਵਿੱਤੀ ਵਸੀਲੇ ਜਟਾਣ ਕੇ ਵਾਸਤਾ ਯੋ ਵਾਤਾਵਰਨ ਕਾ ਤਾਂ ਇਹਨਾਂ ਨੇ ਵਾਸਤਾ ਦੇ ਦਿਆ, ਪਰ ਜਿਹੜੇ ਬੰਦੇ ਕਈ ਦਿਨ ਆ ਕੇ ਉੱਥਾ ਕਿਸਾਨ ਹੈ, ਪਤਾ ਨਹੀਂ ਕਿਹੜੇ ਪਿੰਡ ਮਾ ਗਿਆ, ਪਾਣੀ ਗੰਦਾ ਹੋ ਰਿਹਾ, ਫੈਕਟਰੀ ਨੇ ਗੰਦਾ ਪਾਣੀ ਆ ਰਿਹਾ, ਉਸਕਾ ਨਹੀਂ ਇਹਨਾਂ ਨੂੰ ਟੈਨਸ਼ਨ। ਵਾਤਾਵਰਨ ਨੂੰ ਕਹਾ ਪਲੀਤ ਹੋਣ ਤੇ ਬਚਾਉਣਾ, ਪੁਰਾਣੀਆਂ ਗੱਡੀਆਂ 'ਮਾ ਗ੍ਰੀਨ ਟੈਕਸ ਲਾਵੇਂਗੇ ਕਹਾ। ਨਿੱਜੀ ਵਾਹਨ ਮੋਟਰ ਵਹੀਕਲ ਐਕਟ ਕੇ ਵਿੱਚ ਮੈਂ ਜ਼ੀਰੋ ਪੁਆਇੰਟ ਪੰਜ ਫੀਸਦੀ ਦੋ ਫੀਸਦੀ ਤੱਕ ਕਾ ਵਾਧਾ ਕਰਤਿਆ। ਕੇਂਦਰੀ ਹਦਾਇਤਾਂ ਮਾ ਗ੍ਰੀਨ ਟੈਕਸ ਲਾਵੇਂਗੇ ਕਾ ਟਰਾਂਸਪੋਰਟ ਵਿਭਾਗ ਨੇ ਨੋਟੀਫਿਕੇਸ਼ਨ ਜਾਰੀ ਕਰਤੇ। ਇਸ ਤਰ੍ਹਾਂ ਹੀ ਕੰਮ ਤਾਂ ਬਹੁਤ ਛੇਤੀ ਕਰਦਾ ਵੀਰ। ਰੋਡ ਦੇ ਉੱਪਰ ਗੱਡੀ ਖੜਾ ਦੇ ਵੀਰ, ਚੋਰੀ ਹੋ ਜੇ ਵਾਹ ਤਾਂ ਨਹੀਂ ਪੁਲਿਸ ਵਾਲੇ ਲੱਭਦੇ, ਪਰ ਚੱਕ ਆਏ ਉਹ ਜਿਹੜੀ ਨੋ ਪਾਰਕਿੰਗ ਮਾ ਖੜੇ ਉਹ ਮਿੰਟਾਂ ਮਿੰਟਾਂ ਚੱਕ ਲੈ ਜਾਂ ਵੀਰ। ਆ ਹਰੀ ਝੰਡੀ ਤੋਂ ਦੇਣੀ ਉਹਦੀ ਵੀਰ ਤੋਂ ਪਹਿਲਾਂ ਹੀ ਵਿਚਾਰੇ ਪੈਸਿਆਂ ਨੂੰ ਔਖੇ ਹੋ ਰਹੇ। ਪੈਂਤੀ ਕਰੋੜ ਰੁਪਏ ਕੀ ਆਮਦਨੀ ਹੋਵੇਗਾ ਟਰਾਂਸਪੋਰਟ ਵਿਭਾਗ ਵਾਲੇ ਪੰਦਰਾਂ ਸਾਲ ਤੇ ਪੁਰਾਣੀਆਂ ਗੱਡੀਆਂ ਇਨਕੇ ਉੱਪਰ ਕਾਈ ਵਿੱਚ ਛੱਪਣ ਲਾਵੇਂਗੇ। ਔਰ ਰਜਿਸਟ੍ਰੇਸ਼ਨ ਰੈਵਨਿਊ ਕਰਾਉਣ ਜਿਹੜਾ ਗ੍ਰੀਨ ਟੈਕਸ ਕਾ ਇਹ ਜਿਹੜਾ ਟੀਕਾ ਲੱਗੇਗਾ ਪੁੜੇ ਕੇ ਵਿੱਚ।
ਔਰ ਇਸ ਟਾਈਮ ਪੰਦਰਾਂ ਹਜ਼ਾਰ ਪੁਰਾਣੀਆਂ ਗੱਡੀਆਂ, ਤਿਹੱਤਰ ਹਜ਼ਾਰ ਨਿੱਜੀ ਚਾਰ ਪਹੀਆ ਗੱਡੀਆਂ ਰਜਿਸਟਰ ਰਿਨਿਊ ਹੋਣੇ ਵਾਲੀ ਇਨਕੀ ਵੀਰ। ਆ ਜਿੱਦਣ ਜਾਵੇਂਗੇ ਉਦਣ ਚੱਪਣ ਚੜੇਗਾ ਵੀਰ, ਫੇਰ ਪਤਾ ਲੱਗਿਆ ਇਹਨਾਂ ਨੂੰ। ਔਰ ਵੀਰ ਸ਼ਹਿਰ ਕੇ ਵਿੱਚ ਅੰਡਰ ਏਜ ਡਰਾਈਵਿੰਗ ਕੇ ਖਿਲਾਫ ਪੁਲਿਸ ਵਾਲੇ ਨੇ ਐਕਸ਼ਨ ਜਾਰੀ, ਤੀਹ ਚਲਾਨ, ਪੰਜ ਗੱਡੀਆਂ ਕਰੀਆਂ ਜ਼ਬਤ ਇਹਨਾਂ ਨੇ। ਮੋਟਰਸਾਈਕਲ ਸਕੂਟਰੀਆਂ ਲੈ ਕੇ ਨਿਆਣੇ ਫੀਰਾਂ ਜਿਹੜੇ, ਟ੍ਰੈਫਿਕ ਪੁਲਿਸ ਵਾਲੇ ਹੋ ਗਏ ਗਰਮ ਵੀਰੇ। ਵਾ ਇਬ ਇਹਨਾਂ ਨੇ ਕਿਹਾ ਵੀ ਕਾਰਵਾਈ ਕਰੋ ਤੇਜ਼। ਔਰ ਦੂਸਰੇ ਦਿਨ ਟੀਮ ਲੁਧਿਆਣੇ ਵਿੱਚ ਮੈਂ ਕਾਇਮ ਰਹੀ, ਛੇ ਟੀਮਾਂ ਨਾਕਾਬੰਦੀਆਂ ਕਰ ਕਰ ਤੀਹ ਤੇ ਵੱਧ ਚਲਾਨ ਕੱਟੇ, ਪੰਜ ਜਿਨ੍ਹਾਂ ਤੋਂ ਕਾਗਜ਼ ਹੀ ਹੈ ਨਹੀਂ ਜ਼ਬਤ ਕਰ ਲਏ ਵੇ, ਬਿਨਾਂ ਕਾਗਜ਼ ਨਹੀਂ ਲੜਾਈ ਫਿਰ ਰਹੇ। ਦੋ ਨਿਆਣਿਆਂ ਨੂੰ ਚੱਕਾ ਇਹਨਾਂ ਨੇ ਪਰ ਪਰਚਾ ਇਹਨਾਂ ਦੇ ਉੱਪਰ ਚਲਾਨ ਕੱਟਿਆ। ਪੇਰੈਂਟਸ ਨੂੰ ਜਾਗਰੂਕ ਕਰਨ ਵਾਸਤੇ ਡੇਢ ਮਹੀਨੇ ਕੀ ਮੋਹਲਤ ਦੇ ਚੁੱਕੀ। ਫਿਰ ਡਰਾਈਵਿੰਗ ਲਾਇਸੈਂਸ ਤੇ ਬਿਨਾਂ ਉੱਥੋਂ ਸਕੂਟਰ ਮੋਟਰਸਾਈਕਲ ਨਿਆਣੇ ਚਲਾ ਰਹੇ, ਅਠਾਰਾਂ ਸਾਲ ਦੀ ਘੱਟ ਉਮਰ ਕੇ ਨਿਆਣੇ। ਔਰ ਵਾਹਨ ਕੀ ਚਾਬੀ ਨਾ ਦੇਣ ਪਾਈ ਸ਼ਹਿਰ ਕੇ ਵਿੱਚ ਕੋਈ ਖਾਸ ਅਸਰ ਦੇਖਣ ਨੂੰ ਮਿਲੀ ਨਾ। ਅੰਡਰ ਏਜ ਡਰਾਈਵਿੰਗ ਲਗਾਤਾਰ ਕਾਇਓ ਚੱਲ ਰਹੀ ਵੀਰ। ਔਰ ਜਿਹੜੇ ਅੰਡਰ ਏਜ ਡਰਾਈਵਰ ਫੜੇ ਵੀਰ, ਇਸਕੇ ਵਿੱਚ ਪੰਜ ਪੰਜ ਹਜ਼ਾਰ ਦਾ ਚਲਾਨ ਔਰ ਪੇਰੈਂਟਸ ਨੂੰ ਪੱਚੀ ਹਜ਼ਾਰ ਦਾ ਜੁਰਮਾਨਾ ਜਾਂ ਤਿੰਨ ਸਾਲ ਕੀ ਕੈਦ ਹੋ ਸਕਾ। ਪਰ ਇਹ ਨਾ ਬੱਚੇ ਡਰੇ ਨਾ ਉਨਕੇ ਮਾਂ ਬਾਪ ਡਰਾ। ਅਗਲੇ ਜਿਹੜੇ ਟੈਲੀਫੋਨ ਲਵਾ ਦਿਆਂ, ਡੀ ਐਸ ਪੀ ਸਾਹਿਬ ਕਰਿਓ ਗੱਲ, ਐਸ ਐਚ ਓ ਸਾਹਿਬ ਕਰਿਓ ਗੱਲ, ਇਸ ਤਰ੍ਹਾਂ ਲਵਾ ਦਿਆਂ ਸਾਰੇ ਤੋਂ। ਹਰ ਪਿੰਡ ਬਾਅਦ ਲੰਬੜਦਾਰ ਬਣੇ ਹੋਏ ਬੰਦੇ ਵੀਰ, ਜਿਸ ਨੇ ਚਾਰ ਵੋਟਾਂ ਕਿਸੇ ਨੂੰ ਪਵਾ ਦੀਆਂ, ਵਾਹ ਕਿੱਥਾ ਪਈ ਹੱਥ ਰੱਖਣ ਦਾ ਕਿਸੇ ਚੀਜ਼ ਕੀ। ਇਸੀ ਕਰਕੇ ਵੀਰ ਸਾਰਾ ਬੜਾ ਕਲੇਸ਼ ਖੜਾ ਹੋ ਗਿਆ। ਇਹ ਵੀ ਦੇਖੋ ਅੱਗਾ ਕਿਆ ਬਣੇਗਾ ਕਿਆ ਨਹੀਂ। ਇਹਨਾਂ ਨੇ ਕਹਿ ਤੇ ਆ ਵੀਰ, ਪਰ ਕਿੱਥਾ ਹਟਾਂ ਵੀਰ। ਇਹ ਲਰਨਿੰਗ ਲਾਇਸੈਂਸ ਬਣਵਾ ਰਹੇ ਵਾ, ਕਾਨੂੰਨ ਕੇ ਵਿੱਚੋਂ ਲਾਇਸੈਂਸ ਵਾ ਫੇਰ ਵੀ ਨਹੀਂ ਚਲਾ ਸਕਦੇ ਕਾਰ ਇਹ ਘੱਟ ਉਮਰ ਵਾਲੇ। ਔਰ ਬਿਨਾਂ ਗੇਅਰ ਵਾਲੇ ਪੰਜਾਹ ਕੀ ਸਮਰੱਥਾ ਤੇ ਵੱਧ ਨਹੀਂ ਹੋਣੀ ਚਾਹੀਦੀ। ਇਸ ਤਰ੍ਹਾਂ ਕੇ ਮਾਰਕੀਟ ਮਾ ਮੁਹੱਈਆ ਨਹੀਂ ਹੈ। ਨਾਕੇ ਲੱਗ ਰਹੇ, ਪੁਲਿਸ ਵਾਲੇ ਨੂੰ ਚੱਕ ਚੱਕ ਕੇ ਦੇ ਰਹੇ ਅੰਦਰ ਇਹਨਾਂ ਨੂੰ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਚ ਮੈਂ ਯੂ ਤੱਕ ਹੀ ਬੜੀਆਂ ਖਬਰਾਂ। ਕੱਲ੍ਹ ਨੂੰ ਇਸੀ ਟਾਈਮ ਹੋਰ ਖਬਰਾਂ ਕਰਾਂਗੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।